ਸੋ ਅ, ਪਿਛਲੇ ਦਿਨੀ ਅ, ਸੁਖਦੇਵ ਸਿੰਘ ਢੀਂਡਸਾ ਜਿਹੜੇ ਅ, ਮੁੜ ਕੇ ਵਾਪਸ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ, ਤੇ ਮਤਲਬ ਇਹ ਸਾਰਾ ਸਾਲ ਤਾਂ ਚਲੋ ਬਹੁਤ ਦਿਲ- ਦਿਲਚਸਪ ਸਾਲ ਹੀ ਹੈ ਵੀ ਕਿਉਂਕਿ ਚੋਣਾਂ ਆਈਆਂ ਖੜੀਆਂ ਨੇ। ਅ, ਸੋ ਇਹਦਾ ਤੁਹਾਨੂੰ ਕੀ ਲੱਗਦਾ ਹੈ ਵੀ ਅ, ਇਹਦਾ ਕੀ ਸੋਚ ਕੇ ਉਹ ਵਾਪਸ ਆਏ ਨੇ ਤੇ ਕਿਹੜੇ ਪਾਸੇ ਨੂੰ ਅਕਾਲੀ ਦਲ ਦੀ ਗੱਲ ਜਾਊਗੀ ਫਿਰ?
ਦੇਖੋ ਰਮਨੀਕ ਸਿੰਘ, ਜੋ ਚਰਚਾ ਚੱਲ ਰਹੀ ਹੈ ਨਾ ਵੀ ਢੀਂਡਸਾ ਬੀਜੇਪੀ ਚੋਂ ਆ ਗਿਆ ਨਾ, ਸਮਝ ਲਓ ਬੀਜੇਪੀ ਚ ਚਲਾ ਗਿਆ ਸੀ, ਭਾਵੇਂ ਉਹਨੇ ਆਪਦਾ ਸੰਯੁਕਤ ਅਕਾਲੀ ਦਲ ਜੋ ਮਰਜ਼ੀ ਨਾਂ ਰੱਖ ਲਏ ਸੀ, ਤਾਂ ਉਹ ਬੀਜੇਪੀ ਨਾਲ ਜੁੜ ਗਿਆ ਸੀ ਜਾ ਕੇ।
ਹਾਂਜੀ ਹੂੰ ਹੂੰ ਹੂੰ
ਤੇ ਜੇ ਉਹ ਹੁਣ ਮੁੜ ਕੇ ਅਕਾਲੀ ਦਲ ਚ ਆ ਗਿਆ ਤਾਂ ਇੱਕ ਵਿਚਾਰ ਇਹ ਹੈ ਵੀ ਉਹ ਬੀਜੇਪੀ ਦੀ ਸਹਿਮਤੀ ਨਾਲ ਕਿਸੇ ਸਕੀਮ ਨਾਲ ਅਧੀਨ ਹੀ ਆਇਆ, ਤੇ ਜਿਹਦਾ ਮਤਲਬ ਲੋਕ ਇਹਦੇ ਚੋਂ ਲੱਖਣ ਲਾ ਰਹੇ ਨੇ, ਅੰਦਾਜ਼ੇ ਲਾ ਰਹੇ ਨੇ ਵੀ ਹੁਣ ਇਹ ਮੁੜ ਕੇ ਸਮਝੌਤਾ ਤਿਆਰੀਆਂ ਕਿਸੇ ਮੌਕੇ ਵੀ ਕਰ ਸਕਦੇ ਨੇ, ਚੱਲਦੀ ਮੁਹਿੰਮ ਦੌਰਾਨ ਵੀ ਚੋਣਾਂ ਦੀ ਕਰ ਸਕਦੇ ਨੇ, ਵੀ ਉਹਦੇ ਵਾਸਤੇ ਲਗਾਤਾਰ ਯਤਨ ਹੋ ਰਹੇ ਨੇ। ਇਸ ਤਰ੍ਹਾਂ ਦੇ ਮਤਲਬ ਜਿਹੜੀ ਚਰਚਾ ਹੈ ਉਹ ਬੜੀ ਵੱਡੀ ਪੱਧਰ ਤੇ ਚੱਲ ਰਹੀ ਹੈ। ਤੇ ਜਿੰਨਾ ਕੁ ਮੈਨੂੰ ਜਾਣਕਾਰੀ ਹੈ ਜਾਂ ਜੋ ਮੈਨੂੰ ਅੰਦਾਜ਼ੇ ਜਿਹੇ ਲੱਗਦੇ ਨੇ, ਉਹਦੇ 'ਚ ਇਹ ਹੈ ਕਿ ਦੇਖੋ ਅਕਾਲੀ ਦਲ ਦੇ ਅੰਦਰ ਜਿਹੜਾ ਹੁਣ ਇਹ ਅਕਾਲੀ ਦਲ ਬਾਦਲ ਹੈ, ਇਹਦੇ 'ਚ ਹੁਣ ਕਿਤੇ ਵੀ ਕੋਈ ਅਸੂਲੀ ਪੱਧਰ ਤੇ ਰੌਲਾ ਨਹੀਂ ਵੀ ਬੀਜੇਪੀ ਨਾਲ ਜੁੜਿਆ ਜੁੜਿਆ ਜਾਵੇ ਜਾਂ ਨਾ, ਅਸੂਲਾਂ ਦਾ ਕੋਈ ਮਾਮਲਾ। ਇੱਕ ਤਾਂ ਹੁੰਦਾ ਨਾ ਵੀ ਇਹਦੀ ਵਿਚਾਰਧਾਰਾ ਹਿੰਦੂਤਵੀ ਹੈ, ਅਸੀਂ ਸਿੱਖ ਵਿਚਾਰਧਾਰਾ, ਤੇ ਅਸੀਂ ਇਹਦੇ ਨਾਲ ਕਿਵੇਂ ਰਲ ਸਕਦੇ ਹਾਂ, ਆਧਾਰ ਹੀ ਕੋਈ ਨਹੀਂ। ਉਹ ਤਾਂ ਹੁਣ ਗੱਲ ਖਤਮ ਹੈ। ਹੁਣ ਸਿਰਫ ਗੱਲ ਜਿੱਥੇ ਖੜਦੀ ਆ ਕੇ ਉਹ ਹੈ ਵੀ ਸਿਆਸੀ ਹਿੱਤਾਂ ਨੂੰ ਮੁੱਖ ਰੱਖ ਕੇ ਵੀ ਸਾਨੂੰ ਸਿਆਸੀ ਤੌਰ ਤੇ ਇਹਦਾ ਫਾਇਦਾ ਹੋਊ ਕਿ ਨੁਕਸਾਨ, ਨਫੇ ਨੁਕਸਾਨ ਦੀ ਬਿਰਤੀ ਸਿੱਧੀ ਕੈਲਕੂਲਸ। ਤੇ ਉਹਦੇ ਚੋਂ ਮਤਲਬ ਇੱਕ ਧੜਾ ਤਾਂ ਹੈਗਾ ਅਕਾਲੀ ਦਲ ਦੇ ਵਿੱਚ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਜਿਹੜਾ ਕਹਿੰਦਾ ਵੀ ਸਾਨੂੰ ਉਹ 'ਚ ਸ਼ਾਮਲ ਹੋ, ਮਤਲਬ ਸਾਨੂੰ ਗੱਠਜੋੜ ਬਣਾ ਲੈਣਾ ਚਾਹੀਦਾ, ਉਹਦਾ ਸਾਨੂੰ ਇਲੈਕਸ਼ਨ ਦੇ ਵਿੱਚ ਬੜਾ ਫਾਇਦਾ ਹੋਣਾ। ਇੱਕ ਸੈਕਸ਼ਨ ਹੈ ਜਿਹੜਾ ਕਹਿੰਦਾ ਵੀ ਯਾਰ ਕੁਛ ਦੇਣ ਤਾਂ ਸਹੀ ਸਾਨੂੰ, ਆਫਟਰ ਆਪਾਂ ਉਹਨਾਂ ਨੂੰ ਛੱਡ ਕੇ ਆਏ ਸੀ ਕਿਸਾਨੀਆਂ ਦੇ ਮਸਲੇ ਤੇ, ਚਲੋ ਉਹ ਤਾਂ ਹੁਣ ਕਾਨੂੰਨਾਂ ਵਾਲੀ ਗੱਲ ਤਾਂ ਜਾਂਦੀ ਰਹੀ, ਪਰ ਮਸਲੇ ਤਾਂ ਹੁਣ ਹੋਰ ਬੜੇ ਖੜੇ ਨੇ ਕਿਸਾਨੀ ਨਾਲੋਂ ਵੱਧ। ਹੁਣ ਜਿਹੜੇ ਇਹ ਮਤਲਬ ਭਾਵੁਕ ਲੈਵਲ ਦੇ ਉੱਤੇ ਬੰਦੀ ਸਿੰਘਾਂ ਦਾ ਮਸਲਾ ਕਿੰਨੇ ਚਿਰ ਤੋਂ ਭਖਿਆ ਹੀ ਪਿਆ ਨਾ, ਕਿੰਨੀ ਚਰਚਾ ਹੋ ਰਹੀ ਹੈ। ਤੇ ਉਹਦੇ 'ਚ ਇੱਕ ਮੌਕੇ ਦੇ ਉੱਤੇ ਇਹਨਾਂ ਨੇ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਦਾ ਆਇਆ ਸੀਗਾ ਪ੍ਰਕਾਸ਼ ਉਤਸਵ, ਉਦੋਂ ਇਹਨਾਂ ਨੇ ਅਨਾਉਂਸ ਵੀ ਕਰਤਾ ਸੀ ਵੀ ਬੰਦੇ ਛੱਡਾਂਗੇ ਅਸੀਂ, ਤੇ ਨੋਟੀਫਿਕੇਸ਼ਨ ਵੀ ਕਹਿੰਦੇ ਘੁੰਮਿਆ ਘੁੰਮਦਾ ਸੀਗਾ, ਜਿਹਦੇ 'ਚ ਭਾਈ ਰਾਜੋਆਣਾ, ਜਿਹੜਾ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰ ਮਾਫ ਕਰਕੇ ਉਹ ਵੀ ਵਿੱਚ ਵਿੱਚ ਚੱਲ ਰਿਹਾ ਸੀਗਾ। ਉਹਦੇ ਨਾਲ ਅਕਾਲੀਆਂ ਨੂੰ ਬਹੁਤ ਹੌਸਲਾ ਸੀ ਵੀ ਸਾਡੇ ਕੋਲ ਵਿਖਾਉਣ ਨੂੰ ਕੁਛ ਹੈ, ਦੇਖੋ ਜੀ ਅਸੀਂ ਉਹਨਾਂ ਤੋਂ ਆਹ ਕਰਵਾ ਲਿਆ। ਉਹ ਜਦੋਂ ਉਹ ਤੋਂ ਜਿਵੇਂ ਮੁੱਕਰਿਆ ਅਮਿਤ ਸ਼ਾਹ ਪਾਰਲੀਮੈਂਟ ਦੇ ਅੰਦਰ ਸ਼ਰੇਆਮ, ਉਹਦੇ 'ਚ ਤਾਂ ਫਿਰ ਇਹਨਾਂ ਨੂੰ ਕਿਤੇ ਮੂੰਹ ਲੁਕਾਉਣ ਨੂੰ ਜਗ੍ਹਾ ਨਹੀਂ ਸੀ ਮਿਲਣੀ ਚਾਹੀਦੀ। ਹੁਣ ਤਾਂ ਕੋਈ ਓਹਲਾ ਨਹੀਂ ਨਾ ਰੱਖਿਆ ਵੀ ਅਸੀਂ ਨਹੀਂ ਕਿਸੇ ਨੂੰ, ਜਿਹਨੂੰ ਅਹਿਸਾਸ ਹੀ ਨਹੀਂ, ਜਿਹੜਾ ਮਾਫੀ ਨਹੀਂ ਮੰਗਦਾ, ਪਛਤਾਵੇ ਹੀ ਨਹੀਂ ਜਿਹਨੂੰ। ਸੋ ਪਹਿਲਾਂ ਮਾਫੀ ਮੰਗੇ, ਫੇਰ ਉਹਨੂੰ ਅਸੀਂ ਉਹ 'ਤੇ ਰਹਿਮ ਕਰ ਸਕਦੇ ਹਾਂ, ਸ਼ਰਤ ਲਾਤੀ। ਤੇ ਉਹ ਭਾਈ ਰਾਜੋਆਣਾ ਨੇ ਸਾਫ਼ ਕਰਤਾ ਵੀ ਮੈਨੂੰ ਕੋਈ ਇਹ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਜੋ ਕੀਤਾ ਠੀਕ ਕੀਤਾ, ਮੇਰੇ ਮਨ ਤੇ ਕੋਈ ਉਹ ਬੋਝ ਨਹੀਂ। ਸੋ ਉਸ ਹਾਲਤ 'ਚ ਫਿਰ ਉਹਨੂੰ ਵੀ ਨਹੀਂ ਉਹ ਕਰ ਛੱਡ ਸਕਦੇ, ਹੁਣ ਬੜੇ ਫਸ ਗਏ। ਉੱਧਰੋਂ ਭਾਈ ਰਾਜੋਆਣਾ ਦਾ ਮਾਮਲਾ ਪਿਆ ਤੇ ਉੱਧਰੋਂ ਉਹਨਾਂ ਦਾ ਰਵੱਈਆ, ਤੇ ਜੇ ਉਹ ਵੀ ਨਹੀਂ ਕਰਵਾ ਸਕਦੇ, ਇਹ ਜਿਹੜਾ ਉਹ ਪਹਿਲਾਂ ਐਲਾਨ ਕਰ ਚੁੱਕੇ ਨੂੰ ਲਾਗੂ ਨਹੀਂ ਕਰਵਾ ਸਕਦੇ, ਤੇ ਨਵਾਂ ਤਾਂ ਕੀ ਕਰਾ ਲੈਣਗੇ। ਫੇਰ ਜਦੋਂ ਮੁੜ ਕੇ ਚੁੱਕਿਆ ਇਹ ਮਸਲਾ ਸਿੰਘ ਸਾਹਿਬ ਨੇ ਆ ਕੇ, ਗਿਆਨੀ ਰਘਵੀਰ ਸਿੰਘ ਨੇ, ਤੇ ਬੜੀ ਉਮੀਦ ਨਾਲ ਚੁੱਕਿਆ, ਕਮੇਟੀ ਬਣਾਤੀ ਛੇ ਮੈਂਬਰੀ ਪਤਾ ਨਹੀਂ ਕਿੰਨੀ, ਉਹਦੇ ਵਿੱਚ ਦੋ ਮੈਂਬਰ ਤਾਂ ਇਹ ਜੇ ਲਏ ਜੀ ਬਰਜਿੰਦਰ ਸਿੰਘ ਹਮਦਰਦ ਤੇ ਉਹ ਕਾਲਕਾ ਦਿੱਲੀ ਵਾਲਾ, ਉਹ ਤਾਂ ਲਏ ਵੀ ਉਹਨਾਂ ਦਾ ਜਾਤੀ ਅਸਰ ਰਸੂਖ ਹੈ, ਉਹ ਆਪਦਾ ਜਾਤੀ ਅਸਰ ਰਸੂਖ ਰੱਖ ਕੇ ਸਾਨੂੰ ਗੱਲਬਾਤ ਲਈ ਬੁਲਾਉਣਗੇ, ਵੀ ਇਹ ਸਾਨੂੰ ਗੱਲ ਬੁਲਾਓ, ਅਸੀਂ ਗੱਲ ਕਰਨੀ ਹੈ। ਤੇ ਉਹ ਉਹਨਾਂ ਨੇ ਕਿਹੜਾ ਕਿਹੜਾ ਜਾਤੀ ਅਸਰ ਰਸੂਖ, ਉਹਨਾਂ ਤਾਂ ਕੋਈ ਕੋਈ ਵੀ ਚੀਜ਼ ਅਸਰ ਨਹੀਂ ਕਰ, ਉਹਨਾਂ ਨੇ ਇਹਨੂੰ ਅਕਨੌਲਜ ਹੀ ਨਹੀਂ ਕੀਤਾ ਕਿਤੇ ਵੀ ਕੀ ਕਿਹੜੀ ਗੱਲ। ਉਹ ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਗਾਹਕ ਬਾਣੀਏ ਨੂੰ ਕਹਿੰਦਾ ਵੀ ਘੱਟ ਨਾ ਤੋਲੀ, ਉਹ ਕਹਿੰਦਾ ਤੂੰ ਦੇਲੀ ਤੇ ਨਾ ਚੜ੍ਹੀ ਹੈਂ। ਤੇ ਹਾਲਤ ਤਾਂ ਇਹ ਬਣੀ ਪਈ ਹੈ ਵੀ ਉਹ ਕੁਛ ਵੀ ਮੰਨਣ ਨੂੰ, ਤੇ ਜੇ ਇਸ ਹਾਲਤ ਦੇ ਵਿੱਚ ਇਹ ਸਮਝੌਤਾ ਕਰਨਗੇ, ਇੱਕ ਸੈਕਸ਼ਨ ਇਹ ਸੋਚ ਰਿਹਾ ਵੀ ਫੇਰ ਨਹੀਂ ਸਾਡਾ ਕੁਛ ਬਣਨਾ, ਆਲਰੇਡੀ ਸਾਡੇ ਖਿਲਾਫ ਬਹੁਤ ਕੁਛ ਪਿਆ ਲੋਕਾਂ ਦੇ ਮਨਾਂ 'ਚ, ਉਹ ਹੋਰ ਮਜ਼ਬੂਤ ਹੋ ਜੂ, ਫਿਰ ਤਾਂ ਅਸੀਂ ਕਿਤੇ ਮੂੰਹ ਦਿਖਾਉਣ ਜੋਗੇ, ਕਿਤੇ ਖੜ੍ਹਨ ਜੋਗੇ ਨਹੀਂ ਰਹਿਣਾ। ਸੋ ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਇਹ ਦੋ ਧੜਿਆਂ 'ਚ ਆਹ ਕਸ਼ਮਕਸ਼ ਜੀ ਚੱਲ ਰਹੀ ਹੈ, ਤੇ ਇੱਕ ਧੜਾ ਹੈ ਜਿਹੜਾ ਕਹਿੰਦਾ ਵੀ ਚੱਲ ਕੋਈ ਨਹੀਂ, ਇੱਥੇ ਸਭ ਭੁੱਲ ਭੱਲ ਜਾਂਦੇ ਨਾ, ਐਵੇਂ ਗੱਲਾਂ ਹੀ ਹੁੰਦੀਆਂ ਇੱਥੇ, ਕੋਈ ਨਹੀਂ ਪੁੱਛਦਾ, ਅੱਜ ਕੱਲ੍ਹ ਤਾਂ ਸਾਰਾ ਹੀ ਚੱਲਦਾ। ਇਹ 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 ਇੱਥੇ ਜੇ ਗੱਲ ਖੜ੍ਹੀ ਹੈ।